ਹਸਪਤਾਲ ਅੰਦਰ ਮਰੀਜ਼ਾਂ ਨੂੰ ਘੁੰਮਦੇ ਹੋਏ ਤਾਂ ਤੁਸੀਂ ਬਹੁਤ ਵੇਖਿਆ ਹੋਣਾ, ਪਰ ਕੀ ਤੁਸੀਂ ਕਦੇ ਚੂਹਿਆਂ ਨੂੰ ਘੁੰਮਦੇ ਹੋਏ ਵੇਖਿਆ? ਹਸਪਤਾਲ ਅੰਦਰ ਇਹ ਚੂਹੇ ਇੰਜ ਘੁੰਮ ਰਹੇ ਨੇ ਜਿਵੇਂ ਸੈਰ ਤੇ ਨਿਕਲੇ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਦਸ ਤੋਂ ਪੰਦਰਾਂ ਚੂਹੇ ਨਜ਼ਰ ਆ ਰਹੇ ਹੋਣਗੇ, ਜੋ ਕਿ ਇੱਧਰ ਉੱਧਰ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਇੱਕ ਸਰਕਾਰੀ ਹਸਪਤਾਲ ਦੀਆਂ ਨੇ। ਜੱਚਾ ਬੱਚਾ ਹਸਪਤਾਲ ਦੀ ਇਮਾਰਤ ਦੇ ਵਿੱਚ ਇਹ ਚੂਹੇ ਜਿਹੜੇ ਨੇ ਛਾਲਾਂ ਮਾਰਦੇ ਹੋਏ ਨਜ਼ਰ ਆ ਰਹੇ ਨੇ। ਮਰੀਜ਼ਾਂ ਦੇ ਬਿਸਤਰਿਆਂ ਤੇ ਵੀ ਇਹ ਚੂਹੇ ਛਾਲਾਂ ਮਾਰਦੇ ਨੇ, ਜਿਸ ਕਾਰਨ ਮਰੀਜ਼ਾਂ ਨੂੰ ਸਾਰੀ ਰਾਤ ਜਾਗ ਕੇ ਕੱਟਣੀ ਪੈਂਦੀ ਹੈ। ਦੱਸ ਦਈਏ ਕਿ ਚੂਹੇ ਜਿਹੜੇ ਨੇ ਮਰੀਜ਼ਾਂ ਦੇ ਲਈ ਜੋ ਖਾਣਾ ਲਿਆਇਆ ਜਾਂਦਾ ਹੈ ਘਰੋਂ, ਉਸ ਨੂੰ ਵੀ ਨਹੀਂ ਛੱਡਦੇ। ਦਸ ਤੋਂ ਪੰਦਰਾਂ ਚੂਹੇ ਜਿਹੜੇ ਨੇ ਇੱਕੋ ਪਲੇਟ ਦੇ ਵਿੱਚ ਖਾਂਦੇ ਹੋਏ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਸਪਤਾਲ ਦੇ ਵਿੱਚ ਦਾਖਲ ਮਰੀਜ਼ ਰਿਤੂ ਉਹਨੇ ਦੱਸਿਆ ਕਿ ਉਸਦੇ ਬੱਚੇ ਦਾ ਜਨਮ ਹਾਲ ਹੀ ਦੇ ਵਿੱਚ ਇੱਕ ਆਪਰੇਸ਼ਨ ਦੇ ਰਾਹੀਂ ਹੋਇਆ ਹੈ। ਜਿਸ ਵਾਰਡ ਦੇ ਵਿੱਚ ਉਸ ਨੂੰ ਰੱਖਿਆ ਗਿਆ, ਉੱਥੇ ਰਾਤ ਸਮੇਂ ਵੱਡੀ ਗਿਣਤੀ ਦੇ ਵਿੱਚ ਚੂਹੇ ਛਾਲਾਂ ਮਾਰਦੇ ਨੇ। ਹਾਲਤ ਇੰਨੀ ਮਾੜੀ ਹੈ ਕਿ ਚੂਹੇ ਮਰੀਜ਼ਾਂ ਦੇ ਬੈੱਡਾਂ ਤੇ ਵੀ ਚੜ੍ਹ ਜਾਂਦੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਰਹਿਣਾ ਬਹੁਤ ਔਖਾ ਹੋਇਆ ਪਿਆ ਹੈ। ਉਹਨਾਂ ਨੇ ਕਿਹਾ ਹੈ ਕਿ ਨਵਜਨਮੇ ਬੱਚਿਆਂ ਨੂੰ ਇਨਫੈਕਸ਼ਨ ਦਾ ਡਰ ਹੈ। ਹਸਪਤਾਲ ਦੇ ਵਿੱਚ ਰਾਤ ਸਮੇਂ ਕਰੀਬ ਸੱਠ ਤੋਂ ਅੱਸੀ ਚੂਹੇ ਮਰੀਜ਼ਾਂ ਨੂੰ ਪਰੇਸ਼ਾਨ ਕਰਦੇ ਨੇ। ਬੀਤੀ ਰਾਤ ਉਸਨੇ ਨਰਸ ਨੂੰ ਆਪਣਾ ਵਾਰਡ ਬਦਲਣ ਦੇ ਲਈ ਵੀ ਕਿਹਾ ਹੈ। ਸੋ ਤਸਵੀਰਾਂ ਜੋ ਕਿ ਵਾਕਈ ਹੈਰਾਨੀਜਨਕ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਚੂਹੇ ਜਿਹੜੇ ਨੇ ਹਸਪਤਾਲ ਅੰਦਰ ਇੱਧਰ ਉੱਧਰ ਘੁੰਮਦੇ ਹੋਏ ਨਜ਼ਰ ਆ ਰਹੇ ਨੇ।
अभी तो पार्टी शुरू हुई है।
भैया, चूहे परेशान करते हैं और हाँ, बेड पे भी ये जो है ना, यहाँ से आते हैं, यहाँ पर चढ़ जाते हैं।
चूहे चूहे कूदते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कूदते रहते हैं।
ਨਾਲਿਆਂ ਦੇ ਵਿੱਚ ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ 'ਤੇ ਚੜ੍ਹ ਗਏ ਸੀਗੇ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਡਰ ਵੀ ਲੱਗਦਾ?
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀ ਏ ਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ With hour staff, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ ਇਨ ਦੀ ਐਂਡ, ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀ ਏ ਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀ ਏ ਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ ਬੈਟਰ then. ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।